ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। 195 ਨੰਬਰ ਗੇਟ ਤੇ ਮੁਰਦਾਬਾਦ ਮਾਫੀਆ। ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। 195 ਨੰਬਰ ਗੇਟ ਤੇ ਮੁਰਦਾਬਾਦ ਮਾਫੀਆ।
ਸਰ, ਮਸਲਾ, ਮੈਂ ਹਰਮੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਪੰਜਾਬ ਇਕਾਈ ਦਾ ਪ੍ਰਧਾਨ ਹਾਂ। ਤੇ ਜੋ ਸਾਡੇ ਲੰਮੇ ਸਮੇਂ ਤੋਂ 195 ਨੰਬਰ ਗੇਟ ਡੀਟੀ ਮੱਲ ਤੇ ਪ੍ਰੋਜੈਕਟ ਚੱਲ ਰਿਹਾ ਸੀ, ਤੇ ਇਹਨਾਂ ਨੇ ਪਿਛਲੇ ਤਰੀਕ ਨੂੰ ਇਹਨਾਂ 19/4/23 ਨੂੰ ਪਟੀਸ਼ਨ ਪਾਈ ਸੀ ਕੋਰਟ ਵਿੱਚ ਦੂਜੀ ਪਾਰਟੀ ਨੇ ਕਿ ਅਸੀਂ ਜ਼ਮੀਨ ਦੇ ਉੱਥੇ ਬੀਜਿਆ ਤਾਂ ਹੋਇਆ ਕੁਝ ਨਹੀਂ। ਇਹਨਾਂ ਕੋਰਟ ਨੂੰ ਗੁੰਮਰਾਹ ਕੀਤਾ ਸੀ ਕਿ ਅਸੀਂ ਪਾਣੀ ਲਾਉਣ ਦੀ ਪਟੀਸ਼ਨ ਪਾਈ ਸੀ, ਤੇ ਪਰ ਮਾਣਯੋਗ ਅਦਾਲਤ ਨੇ 18/3/2024 ਵੱਲੋਂ ਲਾਗੂ ਕੀਤੀ ਗਈ ਸੀ। ਉਹਨਾਂ ਨੇ ਸਟੇ ਲਿਆ ਹੈ ਜਿਹੜਾ ਦਿੱਤਾ ਸੀ, ਉਹਨਾਂ ਨੇ ਤੋੜ ਕੇ ਤੇ ਉਹਨਾਂ ਸਾਡੀ ਜਨਤਾ ਦੇ ਹੱਕ ਵਿੱਚ ਕਰਤਾ ਸੀ। ਤੇ ਉਹਨਾਂ ਦੇ ਵਿੱਚੋਂ 1 ਤੋਂ ਲੈ ਤੇ 60 ਤੱਕ ਜਿਹੜੇ ਬੰਦੇ ਸੀ ਅੰਦਰ ਜਿਹੜੇ ਜਾਂਦੇ ਨੇ, ਉਹਨਾਂ ਨੂੰ ਰੋਕਣ ਦੇ ਉਹਨੇ ਆਰਡਰ ਦੇ ਦਿੱਤੇ ਸਟੇ ਕੋਰਟ ਨੇ। ਤੇ ਪਰ ਇਸ ਵਿੱਚ ਨਾ ਕੋਈ ਪ੍ਰਸ਼ਾਸਨ, ਨਾ ਕੋਈ BSF ਵਾਲੇ ਰੋਕ ਨਹੀਂ ਰਹੇ। BSF ਕੋਲ ਵੀ SDM ਨੇ ਤੇ ਸਾਰੇ ਪ੍ਰਸ਼ਾਸਨ ਨੇ ਉੱਥੇ ਚਿੱਠੀਆਂ ਭੇਜ ਦਿੱਤੀਆਂ ਨੇ ਤੇ BSF ਰੋਕ ਨਹੀਂ ਰਹੇ। ਇਸ ਕਰਕੇ ਅਸੀਂ ਅੱਜ ਇਕੱਠ ਇੱਥੇ ਕੀਤਾ ਸੀ, ਕਿਉਂਕਿ ਵੀ ਅਸੀਂ 18 ਤਰੀਕ ਨੂੰ ਦਿਨ ਵੀਰਵਾਰ ਖਾਈ ਮਹਿਲ ਸਿੰਘ ਵਾਲੇ ਚੌਕ, ਜਿੱਥੇ BSF ਦੇ ਕੁਆਟਰ ਹੈ, ਉੱਥੇ ਰੋਡ ਜਾਮ ਕਰਾਂਗੇ ਜੇ ਨਾ ਸਾਡੀ ਸੁਣਵਾਈ ਹੋਈ ਤਾਂ। ਉੱਥੇ ਜੇ ਉਹਨਾਂ ਨੂੰ ਗੈਰ ਲੋਕ ਜਿਹੜੇ ਆਰਡਰ ਹੋਣ ਦੇ ਬਾਵਜੂਦ ਵੀ ਨਹੀਂ ਰੋਕ ਰਹੇ ਸਰਕਾਰ ਨੂੰ, ਤੇ ਜੇ ਨਾ ਰੋਕਿਆ ਨੇ ਤਾਂ ਅਸੀਂ 18 ਤਰੀਕ ਨੂੰ ਵੀਰਵਾਰ ਸਵੇਰੇ 10 ਵਜੇ ਤੋਂ ਲੈ ਤੇ ਉੱਥੇ ਰੋਡ ਜਾਮ ਕਰਾਂਗੇ ਜੀ। ਅਸੀਂ SDM ਨੂੰ ਵੀ ਮੰਗ ਪੱਤਰ ਦਿੱਤਾ ਸੀ, ਤਹਿਸੀਲਦਾਰ ਨੂੰ ਵੀ ਦਿੱਤਾ ਸੀ। ਉਸ ਦਿਨ ਨਵੇਂ ਤਹਿਸੀਲਦਾਰ ਆਏ ਸੀ, ਉਹਨਾਂ ਨੇ ਸਾਨੂੰ ਕਿਹਾ ਸੀ 2 ਦਿਨ ਦਾ ਸਾਨੂੰ ਟਾਈਮ ਦਿੱਤਾ ਜਾਵੇ ਵੀ ਮੈਂ ਅਜੇ ਵੀ ਫਾਈਲ ਪੜ੍ਹ ਕੇ ਤਾਂ ਤੁਹਾਨੂੰ ਦੱਸਣਾ। ਪਰ ਅੱਜ ਸਾਨੂੰ 4-5 ਦਿਨ ਹੋ ਗਏ ਨੇ, ਕੋਈ ਉਹਨਾਂ ਰਿਸਪੌਂਸ ਨਹੀਂ ਦਿੱਤਾ। ਤੇ ਸਾਨੂੰ ਹੁਣ ਜਿਵੇਂ ਕਿਸਾਨ ਯੂਨੀਅਨ ਦੇ ਤੁਹਾਨੂੰ ਪਤਾ ਹੀ ਹੈ, ਧਰਨਿਆਂ ਤੋਂ ਬਿਨਾਂ ਫਿਰ ਹੱਲ ਨਹੀਂ ਹੁੰਦੇ। ਤੇ ਹੁਣ ਸਾਨੂੰ ਵੀ ਮਜਬੂਰਨ ਉੱਥੇ ਰੋਡ ਤੇ ਬੈਠਣਾ ਪੈਣਾ ਹੈ, BSF ਦੇ ਕੁਆਟਰ ਦੇ ਸਾਹਮਣੇ, ਹੈੱਡਕੁਆਟਰ। ਫਿਰ ਅਸੀਂ ਲੰਮੇ ਸਮੇਂ ਤੋਂ ਜਿਹੜਾ ਕਰਦੇ ਆਏ ਹਾਂ, ਉੱਥੇ ਫਿਰ DC ਦਫ਼ਤਰ ਦੇ ਸਾਹਮਣੇ ਪੱਕਾ ਮੋਰਚਾ ਲਾ ਕੇ ਬੈਠਾਂਗੇ। ਜਿੰਨਾ ਚਿਰ ਸਾਡੇ ਮੰਗਾਂ ਨਾ ਮੰਨੀਚੀਆਂ, ਅਸੀਂ ਓਨਾ ਟਾਈਮ ਉੱਥੇ ਪੱਕਾ ਮੋਰਚਾ ਲਾ ਕੇ ਬੈਠਾਂਗੇ ਜੀ। ਕਿ ਜਿਵੇਂ ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਯੂਨੀਅਨ ਸਾਡੀ ਏ, ਤੇ ਅਸੀਂ ਦੂਜੀ ਯੂਨੀਅਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਗਲਤ ਲੋਕਾਂ ਦਾ ਸਾਥ ਨਾ ਦਿੱਤਾ ਜਾਵੇ। ਜੇ ਡੱਲੇਵਾਲ ਨੂੰ ਲੱਗਦੇ ਆ ਅਸੀਂ ਗਲਤ ਆ, ਤੇ ਸਾਡੇ ਨਾਲ ਬੈਠ ਕੇ ਗੱਲ ਕਰ ਲਵੇ। ਜੇ ਅਸੀਂ ਗਲਤ ਹੋਈਏ ਤੇ ਸਾਨੂੰ ਕਹਿਣ। ਜੇ ਇਹ ਇਹਦੇ ਵਿੱਚ, ਕਿਉਂਕਿ ਜੇ ਯੂਨੀਅਨ ਦੇ ਅੱਗੋਂ ਯੂਨੀਅਨ ਭਰਾ ਲੜਨਗੇ ਆਪਸ ਵਿੱਚ, ਝਗੜਾ ਹੋਵੇਗਾ, ਤੇ ਫਿਰ ਲੋਕਾਂ ਵਿੱਚ ਵੀ ਗਲਤ ਸੋਚ ਜਾਵੇਗੀ ਵੀ ਯੂਨੀਅਨ ਆਪਸ ਵਿੱਚ ਟਕਰਾਅ ਕਰ ਰਹੀਆਂ ਨੇ, ਕਿਉਂਕਿ ਅਸੀਂ ਵੀ ਯੂਨੀਅਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਕਿਸੇ ਵੀ ਯੂਨੀਅਨ ਨੇ ਜੇ ਸਾਡੇ ਅੱਗੋਂ ਧਰਨਾ ਲਾਣਾ ਹੈ ਤੇ ਫਿਰ ਆਉਣ ਵਾਲੇ ਟਾਈਮ 'ਚ ਜਿਵੇਂ ਸਰਕਾਰਾਂ ਦੇ ਪੁਤਲੇ ਫੂਕਦੇ ਆ ਯੂਨੀਅਨ, ਤੇ ਫਿਰ ਜੇ ਇਹ ਨਾ ਹੋਵੇ ਸਾਨੂੰ ਵੀ ਯੂਨੀਅਨ ਦੇ ਪੁਤਲੇ ਫੂਕਣੇ ਪੈਣ। ਤੇ ਤਾਂ ਕਰਕੇ ਬੇਨਤੀ ਕਰਨੇ ਆ ਕਿ ਯੂਨੀਅਨ ਸਾਡੇ ਅੱਗੋਂ ਕੋਈ ਵੀ ਨਾ ਅੱਗੋਂ ਆਵੇ ਜੀ। ਜੀ, ਕੋਈ ਵੀ ਮਸਲਾ ਹੈਗਾ, ਜੇ ਅਸੀਂ ਗਲਤ ਲੱਗਦੇ, ਕੋਈ ਯੂਨੀਅਨ ਹੈਗੀ, ਸਾਡੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰ ਸਕਦੇ ਆ। ਜੇ ਸਾਡੇ 'ਚ ਗਲਤੀ ਹੈ, ਸਾਨੂੰ ਕਹਿਣ, ਜੇ ਉਹਨਾਂ 'ਚ ਹੈਗੀ ਹੈ, ਤੇ ਇਹ ਨਹੀਂ ਹੁੰਦਾ ਵੀ ਵੇਖੇ ਤੋਂ ਬਿਨਾਂ ਚਾਰ ਬੰਦਿਆਂ ਦੇ ਮਗਰ ਲੱਗ ਕੇ ਤੇ ਨਾਲ ਝੰਡਾ ਚੁੱਕ ਕੇ ਤੇ ਵਿਰੋਧ ਕਰਨ ਆ ਗਏ। ਉਸ ਤਰ੍ਹਾਂ ਅਸੀਂ ਵੀ ਕਹਿ ਰਹੇ ਹਾਂ ਵੀ ਸਾਡੇ ਅੱਗੋਂ ਵਿਰੋਧ ਕਰਨ ਤੋਂ ਪਹਿਲਾਂ ਸਾਨੂੰ ਮਿਲੋ।
ਹਾਂਜੀ, ਨੰਬਰਦਾਰ ਸਾਹਿਬ, ਜਿਹੜਾ ਅੱਜ ਤੁਸੀਂ ਇਕੱਠ ਕੀਤਾ ਹੈਗਾ ਹੈ, ਹਾਂ ਜੀ। ਤੇ ਕੁਝ ਧਰਨੇ ਦੀ ਗੱਲ ਚੱਲ ਰਹੀ ਹੈ, ਕੀ ਕਾਰਨ ਹੈਗਾ ਹੈ, ਕਿਸ ਗੱਲ ਨੂੰ ਲੈ ਕੇ ਧਰਨਾ ਦਿੱਤਾ ਜਾਊਗਾ?
ਇਹ ਜੀ ਸਾਡਾ ਬੜੇ ਚਿਰਾਂ ਤੋਂ ਕੇਸ ਚੱਲ ਰਿਹਾ ਸੀ ਤੇ ਝਗੜਾ ਚੱਲ ਰਿਹਾ ਹੈ ਪਾਰ ਵਾਲੀ ਪੈਲੀ ਦਾ। ਸਾਡੇ ਕੋਲੋਂ ਅੱਗੇ ਪਿਛਲੀ ਵਾਰੀ ਵੀ ਇਹਨਾਂ ਨੇ ਲੋਕਾਂ ਨੇ ਧਰਨਾ ਲਾ ਕੇ ਤੇ ਵਿੱਚ ਕੇਸ ਕਰਤਾ ਅਦਾਲਤ ਦੇ। ਉਹ ਕਿਹੜਾ ਹੈ, ਹੁਣ ਅਦਾਲਤ ਨੇ ਸਾਡੇ ਗੌਰਮੈਂਟ ਦੇ ਹੱਕ 'ਚ ਕਰ ਦਿੱਤਾ ਹੈ। ਉਹਦੇ ਕਰਕੇ ਅਸੀਂ ਡੀਸੀ ਸਾਹਿਬ ਨੂੰ ਵੀ ਮਿਲੇ ਸੀ, ਉਹ ਵੀ ਕਹਿੰਦਾ ਸੀ ਅਸੀਂ ਛੇਤੀ ਮਸਲਾ ਹੱਲ ਕਰਾਂਗੇ। ਐਸਡੀਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਦੂਜਾ ਤਹਿਸੀਲਦਾਰ ਨੂੰ ਵੀ ਮਿਲੇ। ਉਹ ਜੀ ਅੱਜ 5-6 ਦਿਨ ਹੋ ਗਏ ਨੇ, ਕੋਈ ਉਹਨਾਂ ਨੇ ਕੁਛ ਨਹੀਂ ਉਹਨੂੰ ਰੋਕਿਆ। ਜੇਕਰ ਇੱਦਾਂ ਸਾਨੂੰ ਟਾਲ ਮਟੋਲਾ ਕਰ ਜਾਂਦੇ ਨੇ, ਅਸੀਂ ਫਿਰ ਧਰਨਾ ਲਾਵਾਂਗੇ 18 ਤਰੀਕ ਨੂੰ ਆਪਣੇ ਵੀਰਵਾਰ ਮਹਿਲ ਸਿੰਘ ਖਾਈ ਤੋਂ ਰੋਡ ਜਾਮ ਕਰਾਂਗੇ। ਦੂਜੀ ਗੱਲ, ਜੇ ਉੱਥੇ ਨਾ ਮਸਲਾ ਹੋਇਆ ਤੇ ਅਸੀਂ ਇੱਥੇ ਗੇਟ ਤੇ ਵੀ ਧਰਨਾ ਲਾਵਾਂਗੇ।
ਹੋ ਗਏ ਜਿਹੜਾ ਪਹਿਲਾਂ ਤੁਸੀਂ ਮੰਗ ਪੱਤਰ ਦਿੱਤਾ ਹੈਗਾ ਹੈ?
ਸਾਨੂੰ 5-6 ਦਿਨ ਹੋ ਗਏ ਨੇ ਜੀ।
ਤੇ ਤਾਰ ਤੋਂ ਪਾਰ ਜਿਹੜਾ ਹੈਗਾ, ਕੀ ਲੋਕ ਕੋਈ ਫਸਲ ਜਿਹੜੀ ਬੀਜੀ ਹੋਈ ਵੱਢ ਰਹੇ ਆ, ਕੀ?
ਹਾਂ ਜੀ, ਉਹ ਕਿਹੜੀ ਫਸਲ ਮਾੜੀ ਮੋਟੀ ਬੀਜੀ ਨੇ 45 ਵਿੱਚ, ਗੌਰਮੈਂਟ ਦੀ ਪੈਲੀ ਵਿੱਚ। ਅਸੀਂ ਉਹ ਕਹਿੰਦੇ ਵੀ ਅਸੀਂ ਵੱਢਣ ਨਹੀਂ ਦੇਣਾ। ਉਹਨਾਂ ਵਿੱਚ ਕੋਈ ਸਰ੍ਹੋਂ ਜਿਹੀ ਸਿੱਟੀ ਵੀ ਨੇ, ਉਹ ਵੱਢੀ ਜਾਂਦੇ ਨੇ। ਵਿੱਚ ਕਿਸੇ ਨੇ ਕਣਕ ਵੀ ਬੀਜੀ ਏ, ਉਹ ਛੇਤੀ ਛੇਤੀ ਵੀ ਅਸੀਂ ਕੱਟ ਲਈਏ। ਅਸੀਂ ਕਹਿੰਦੇ ਉਹ ਅਸੀਂ ਨਹੀਂ ਕੱਟਣ ਦੇਣੀ, ਕੱਟ ਕੇ ਸਰਕਾਰ ਆਵਦੇ ਹੱਥਾਂ 'ਚ ਲਵੇ ਜਾਂ ਆਵਦੇ ਕੁਛ ਵੀ ਕਰੇ, ਅਸੀਂ ਉਹਨਾਂ ਦੇ ਨਾਲ ਹੈ। 45 ਲੱਗਾ ਵਾ, 45 ਦਾ ਸਾਲ ਡੇਢ ਦੋ ਹੋ ਗਏ ਨੇ ਲੱਗੀ ਨੂੰ। ਇਹਨਾਂ ਨੇ ਕੋਸ਼ਿਸ਼ ਵੀ ਕੀਤੀ ਸੀ ਤੁੜਾਉਣੀ, ਉਹ ਸਰਕਾਰ ਨੇ ਨਹੀਂ, ਜੱਜ ਸਾਹਿਬ ਨੇ ਵੀ ਨਹੀਂ ਤੋੜੀ ਤੇ ਸਰਕਾਰ ਨੇ ਵੀ ਲਾਈ ਹੋਈ ਹੈ। ਉੱਥੇ ਖਤਰਾ ਹੈ ਵੀ ਕੱਲ੍ਹ ਨੂੰ ਬੰਦੇ ਲੜਾਈ ਹੋ ਕੇ ਮਰ ਸਕਦੇ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਕੱਠ ਕੀਤਾ ਹੈ ਤੁਹਾਡੀ ਯੂਨੀਅਨ ਵੱਲੋਂ, ਤੇ ਕੀ ਮੰਗ ਹੈਗੀ? ਕੁਝ ਧਰਨੇ ਦੀ ਗੱਲ ਚੱਲ ਰਹੀ, ਕਿੱਥੇ ਧਰਨਾ ਦਿੱਤਾ?
ਸਾਡੀ ਸਰ ਮੰਗ ਇਹ ਹੈ ਵੀ ਅਸੀਂ ਬਹੁਤ ਟਾਈਮ ਤੋਂ ਲੰਬਾ ਸਾਡਾ ਸੰਘਰਸ਼ ਚੱਲ ਰਿਹਾ ਹੈ। ਅਸੀਂ ਇੱਥੇ 40-40 ਦਿਨ ਵੀ ਇਹ ਚੌਂਕਾਂ 'ਚ ਬੈਠ ਕੇ ਧਰਨੇ ਲਾਏ ਨੇ। BSF ਦੇ ਵੀ ਅਫਸਰ ਆਏ, DI ਵੀ ਆਏ, ਪੁਲਿਸ ਦੇ ਵੀ ਆਏ, DC ਪ੍ਰਸ਼ਾਸਨ ਵੀ ਆਏ, ਪਰ ਉਦੋਂ ਸਾਡਾ ਕੋਈ ਕੋਰਟ 'ਚ ਮੈਟਰ ਚੱਲ ਰਿਹਾ ਸੀ, ਜਿਹੜਾ ਕਿ ਉਹ ਰਿਲੀਫ ਮਿਲੀ ਸੀ ਉਹਨਾਂ ਨੂੰ ਪਾਣੀ ਲਾਉਣ ਦੀ, ਇਹਨਾਂ ਨੇ ਇੱਕ ਕੋਰਟ ਨੂੰ ਗੁੰਮਰਾਹ ਕਰਕੇ ਲਈ ਸੀ।
ਜੇ ਚੌਕੀ ਡੀਟੀ ਮਹਿਲ ਗੇਟ ਨੰਬਰ 195 ਦੇ ਸਾਹਮਣੇ ਜਿਹੜਾ ਮਸਲਾ ਹੈ, ਜ਼ਮੀਨ 900 ਏਕੜ ਦਾ ਮਸਲਾ ਹੈ। ਇਹ ਅਸੀਂ ਵੀ ਚੁੱਪ ਕਰਕੇ ਉਦੋਂ ਦਾ ਧਰਨਾ ਚੁੱਕ ਲਿਆ ਵੀ ਜਦੋਂ ਤੱਕ ਕੋਰਟ ਨਹੀਂ ਕਿਸੇ ਬੰਨੇ ਲਾਉਂਦੀ। ਅੱਜ ਦੇ ਟਾਈਮ 'ਚ 18 ਤਰੀਕ ਨੂੰ ਪਿਛਲੇ ਮਹੀਨੇ ਦੀ ਕੋਰਟ ਨੇ ਫੈਸਲਾ ਦੇ ਦਿੱਤਾ ਹੈ, ਜਿੰਨੇ ਉਹਨਾਂ ਨੇ ਖਿਲਾਫ ਕੇਸ ਲਾਇਆ ਵੈਸੇ ਸਾਰਿਆਂ ਦੇ ਖਿਲਾਫ ਉਹਨੇ ਦੇ ਦਿੱਤਾ ਹੈ ਵੀ ਜੋ ਵੀ ਜ਼ਮੀਨ ਹੈ ਸਰਕਾਰ ਦੀ, ਉਹ ਸਰਕਾਰ ਦੇ ਖਾਤੇ 'ਚ ਪਾਈ ਜਾਵੇ, ਕਿਸੇ ਨੂੰ ਵੀ ਜ਼ਮੀਨ 'ਚ ਇੰਟਰਫੇਅਰ ਨਾ ਕਰਨ ਦਿੱਤਾ ਜਾਵੇ। ਜੇ ਸਰਕਾਰ ਆਵਦੀ ਪਾਲਿਸੀ ਬਣਾ ਕੇ ਦਿੰਦੀ ਤਾਂ ਉਹ ਦੇਵੇ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਜੱਜ ਸਾਹਿਬ ਦਾ ਵੀ ਵਿੱਚ ਆਰਡਰ ਦੀ ਲਾਈਨ ਵਿੱਚ ਪਾਈ ਗਈ ਹੈ। ਦੂਜੀ ਗੱਲ, ਅਸੀਂ ਡੀਸੀ, ਐਸਡੀਐਮ ਸਾਰਿਆਂ ਨੂੰ ਅਸੀਂ ਰਿਪੋਰਟ ਕਰ ਚੁੱਕੇ ਹਾਂ ਵੀ ਜੋ ਫੈਸਲਾ ਅਦਾਲਤ ਨੇ ਦਿੱਤਾ ਹੈ, ਉਹਦਾ ਫੈਸਲੇ ਦੇ ਆਧਾਰ ਤੇ ਸਾਨੂੰ ਜਿਹੜੀ ਜ਼ਮੀਨ ਹੈ, ਜੋ ਐਫਸੀਆਰ ਤੋਂ 5000 ਦੇ ਹਿਸਾਬ ਨਾਲ ਚਿੱਠੀ ਆ ਚੁੱਕੀ ਹੈ ਵੀ ਸਾਨੂੰ ਦਿੱਤੀ ਜਾਵੇ। ਇਹਨਾਂ ਲੋਕਾਂ ਨੇ ਕੁਛ ਇਹਨਾਂ ਵਿੱਚ ਜ਼ਮੀਨ ਦੇ ਵਿੱਚ ਬੀਜ ਸੁੱਟ ਦਿੱਤੇ ਸੀ, ਕੋਈ ਕਣਕ ਸੁੱਟ ਦਿੱਤੀ, ਕਿਸੇ ਸਰ੍ਹੋਂ ਸੁੱਟ ਦਿੱਤੀ, ਆਵਦਾ ਕਬਜ਼ਾ ਬਣਾਉਣ ਦੀ, ਸ਼ੋਅ ਕਰਨ ਦੀ। ਲੇਕਿਨ ਲੋਕਾਂ ਨੇ ਇਹ ਨਹੀਂ ਵੇਖਿਆ ਵੀ ਜ਼ਮੀਨ ਸਰਕਾਰ ਦੀ ਹੈ। ਪਰ ਹੁਣ ਜਿਹੜੀ ਅਸੀਂ ਇਹ ਚਾਹੁੰਦੇ ਹਾਂ ਵੀ ਪਿੰਡਾਂ ਵਾਲੇ ਜਿਹੜੀ ਸਾਡੇ ਨੇ ਪੰਜ ਪਿੰਡਾਂ ਦੇ ਲੋਕ ਨੇ ਨਾਲ ਭਾਰਤੀ ਕਿਸਾਨ ਯੂਨੀਅਨ ਪੰਜਾਬ ਫਰਮਾਨ ਸਿੰਘ ਸੰਧੂ ਜੀ ਮਖੂ ਦੇ, ਉਹ ਸਾਡੇ ਨਾਲ ਖੜ੍ਹੇ ਨੇ। ਉਹਨਾਂ ਨੇ ਇੱਕੋ ਰਿਪੋਰਟ ਕੀਤੀ ਵੀ ਜੇ ਜ਼ਮੀਨ ਮਿਲੀ ਤਾਂ ਤੁਹਾਡੇ ਪਿੰਡਾਂ ਨੂੰ ਮਿਲੇਗੀ, ਨਹੀਂ ਤਾਂ ਜ਼ਮੀਨ ਬਿਲਕੁਲ ਬੰਦ ਕੀਤੀ ਜਾਏਗੀ। ਅਸੀਂ ਤੇ ਇਹ ਚਾਹ ਰਹੇ ਹਾਂ ਵੀ ਜ਼ਮੀਨ ਜਿਹੜੀ ਕਣਕ ਸੁੱਟੀ ਹੈ, ਕੋਈ ਕੁਛ ਵੀ ਕੀਤਾ, ਉਹ ਸਰਕਾਰ ਆਪਣੇ ਕਬਜ਼ੇ 'ਚ ਲਵੇ। ਜੇ ਇੱਦਾਂ ਕੰਮ ਚੱਲਦਾ ਰਿਹਾ ਤਾਂ ਅਸੀਂ 18 ਤਰੀਕ ਨੂੰ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ ਜੀ ਬੀਐਸਐਫ ਨੂੰ ਦੁਬਾਰਾ। ਅਸੀਂ ਉਹ ਰੋਡ 'ਤੇ ਵੀਰਵਾਰ ਅਸੀਂ ਜੰਗਾਂ ਵਾਲੇ ਮੋੜ ਦੇ ਬੀਐਸਐਫ ਦੇ ਸਾਹਮਣੇ ਬੈਠ ਕੇ ਅਸੀਂ ਉਹਦਾ ਜਾ ਕੇ ਉੱਥੇ ਵਿਰੋਧ ਕਰਾਂਗੇ ਔਰ ਰੋਡ ਵੀ ਜਾਮ ਕਰਾਂਗੇ। ਅਸੀਂ ਕੁੱਲ ਮਿਲਾ ਕੇ ਕਹਿਣਾ ਚਾਹੁੰਦੇ ਵੀ ਇਹ ਜ਼ਮੀਨ ਨੂੰ ਜਲਦ ਤੋਂ ਜਲਦ 4-5 ਦਿਨ 'ਚ ਬੰਦ ਕਰ ਦਿੱਤਾ ਜਾਵੇ ਤੇ ਕਿਸੇ ਨੂੰ ਵੀ ਕੱਟਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਕੋਈ ਸਰ੍ਹੋਂ ਕੱਟ ਰਿਹਾ ਜਾਂ ਕੋਈ ਕਣਕ ਦੀ ਕੋਸ਼ਿਸ਼ ਕਰੇਗਾ, ਇਹਨੂੰ ਰੋਕਿਆ ਜਾਵੇ। ਅਸੀਂ ਲਾਸਟ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡਾਂ ਨੂੰ ਜਿਹੜੀ ਹੈ ਇਹ ਜ਼ਮੀਨ ਦਿੱਤੀ ਜਾਵੇ, ਪੰਜਾਂ ਪਿੰਡਾਂ ਨੂੰ। ਇਹ ਚੌਕੀ ਡੀਟੀ ਮਹਿਲ ਗੇਟ ਨੰਬਰ 195 ਦੇ ਸਾਹਮਣੇ ਅਸੀਂ ਖੜ੍ਹੇ ਹਾਂ, ਜਿੱਥੇ ਸਾਡਾ ਕਿ 40 ਦਿਨ, 50 ਦਿਨ ਪਹਿਲਾਂ ਵੀ ਧਰਨਾ ਲੱਗ ਚੁੱਕਾ ਹੈ। ਲਗਾਤਾਰ ਦਿਨ ਰਾਤ ਸਾਡਾ ਧਰਨਾ ਵੀ ਰਿਹਾ। ਸਾਨੂੰ ਇੱਥੋਂ ਡੀਆਈ ਪੁਲਿਸ ਦੇ ਔਰ ਐਸਡੀਐਮ ਆਏ ਸੀ, ਜਿਨ੍ਹਾਂ ਨੇ ਆ ਕੇ ਉਠਾਇਆ ਸੀ, ਜਿਨ੍ਹਾਂ ਸਾਨੂੰ ਇਹ ਇਸ ਉਠਾਇਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ। ਧੰਨਵਾਦ ਜੀ।